ਤੁਹਾਡਾ ਸਾਰਿਆਂ ਦਾ ਉਰੇ ਸਾਡੇ ਸੱਦੇ ਤੇ ਪਹੁੰਚਣ ਲਈ ਬਹੁਤ ਧੰਨਵਾਦ। ਜਿਵੇਂ ਆਪਾਂ ਸਾਰੇ ਜਾਣਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਸਿਰਫ ਤੇ ਸਿਰਫ ਸਿਆਸੀ ਬਦਲਾਖੋਰੀ ਦੀ ਰਾਜਨੀਤੀ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਚਲਾਈ ਜਾ ਰਹੀ। ਔਰ ਜਿਹੜੇ ਭਗਵੰਤ ਮਾਨ, ਜਿਹੜੀ ਆਮ ਆਦਮੀ ਪਾਰਟੀ ਲੋਕਾਂ ਨੂੰ ਇਹ ਕਹਿ ਕੇ ਵੋਟਾਂ ਮੰਗੀਆਂ ਸੀ ਕਿ ਜੀ ਇੱਕ ਮੌਕਾ ਦੇ ਦਿਓ, ਜੇ ਅਸੀਂ ਕੰਮ ਨਾ ਕੀਤਾ ਅਸੀਂ ਦੁਬਾਰਾ ਵੋਟਾਂ ਮੰਗਣ ਨਹੀਂ ਆਉਂਦੇ, ਤੇ ਅੱਜ ਉਹੀ ਆਮ ਆਦਮੀ ਪਾਰਟੀ, ਉਹੀ ਮੁੱਖ ਮੰਤਰੀ ਭਗਵੰਤ ਮਾਨ ਕੀ ਕਹਿ ਰਹੇ ਨੇ ਜਾਂ ਸਿਸੋਦੀਆ ਨੇ ਕੀ ਉਤੋਂ ਨਿਰਦੇਸ਼ ਜਾਰੀ ਕੀਤੇ ਨੇ ਕਿ ਸਾਮ ਦਾਮ ਦੰਡ ਭੇਦ ਸਭ ਕੁਝ ਲਾਵਾਂਗੇ ਪਰ ਚੋਣਾਂ ਜਿੱਤਣੀਆਂ। ਔਰ ਪੰਜਾਬੀਅਤ ਤੱਕ ਨੂੰ ਆਮ ਆਦਮੀ ਪਾਰਟੀ ਨੇ ਸ਼ਰਮਸਾਰ ਕਰਤਾ। ਸਾਰਾ ਪੰਜਾਬ ਸ਼ਰਮਿੰਦਾ ਹੈ ਜੋ ਕੱਲ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੇ ਤਰਨ ਤਾਰਨ ਦੇ ਵਿੱਚ ਕੀਤਾ, ਮਜੀਠੇ ਦੇ ਵਿੱਚ ਕੀਤਾ, ਜਿੱਥੇ ਕੰਚਨਪ੍ਰੀਤ ਜਿਹੜੇ Shiromani Akali Dal ਦੇ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਰੰਧਾਵਾ ਜੀ ਦੀ ਜਿਹੜੇ ਬੇਟੀ ਨੇ, ਜਿਨ੍ਹਾਂ ਨੇ ਬਹੁਤ ਡਟ ਕੇ ਉੱਥੇ Shiromani Akali Dal ਦੀ ਲੜਾਈ ਲੜੀ, ਤੇ ਚਾਰ ਪਰਚੇ ਕੰਚਨਪ੍ਰੀਤ ਤੇ ਇਸੇ ਇਲੈਕਸ਼ਨ ਦੇ ਦੌਰਾਨ ਦਰਜ ਕੀਤੇ ਗਏ। ਮਤਲਬ ਹਾਸੋਹੀਣੀ ਗੱਲ ਹੈ ਕਿ ਪੰਜਾਬ ਜਿਹੜਾ ਧੀਆਂ ਭੈਣਾਂ ਦੀ ਇੱਜ਼ਤਾਂ ਦੇ ਰਾਖੇ ਮੰਨੇ ਜਾਂਦੇ ਨੇ, ਉਹ ਪੰਜਾਬ ਦੇ ਵਿੱਚ ਦਿੱਲੀ ਦੀ ਇੱਕ ਐਸੀ ਸਰਕਾਰ ਆ ਗਈ ਜਿਹਨੇ ਰਾਤਾਂ ਨੂੰ ਧੀਆਂ ਦੇ ਉੱਤੇ ਝੂਠਾ ਪਰਚਾ ਵੀ ਦਿੱਤਾ ਤੇ ਧੀ ਨੂੰ ਅਰੈਸਟ ਵੀ ਕਰ ਲਿਆ। ਔਰ ਇਹ ਜਿਹੜੇ ਚਾਰੇ ਪਰਚਿਆਂ ਦੀ ਮੈਂ ਗੱਲ ਕਰਦਾ, ਇਹ ਚਾਰੇ ਪਰਚੇ ਇਲੈਕਸ਼ਨ ਦੇ ਦੌਰਾਨ ਦਿੱਤੇ ਗਏ ਨੇ, ਜਿਹਤੋਂ ਇੱਕ ਗੱਲ ਬੜੀ ਸਪਸ਼ਟ ਹੈ ਕਿ ਇਲੈਕਸ਼ਨ ਤੋਂ ਪਹਿਲਾਂ ਕੰਚਨਪ੍ਰੀਤ ਦੇ ਉੱਤੇ ਕੋਈ ਕ੍ਰਿਮੀਨਲ ਕੇਸ ਨਹੀਂ ਸੀ, ਕੰਚਨਪ੍ਰੀਤ ਕਿਸੇ ਕੇਸ 'ਚ ਲੋੜੀਂਦਾ ਨਹੀਂ ਸੀ, ਕੰਚਨਪ੍ਰੀਤ ਕੋਈ ਪ੍ਰੋਕਲੇਮਡ ਅਫੈਂਡਰ ਨਹੀਂ ਸੀ। ਸਿਰਫ ਚਾਰ ਮੁਕੱਦਮੇ ਜਿਹੜੇ ਕਿ ਇਹੀ ਚੋਣਾਂ ਦੇ ਦੌਰਾਨ ਦਿੱਤੇ। ਔਰ ਚੋਣਾਂ ਤੋਂ ਇਮੀਡੀਏਟ ਬਾਅਦ ਸਰਕਾਰ ਨੇ ਹੋ ਹੱਲਾ ਸ਼ੁਰੂ ਕਰਤਾ, ਲਗਾਤਾਰ ਇੱਕ ਤੋਂ ਬਾਅਦ ਇੱਕ, ਕਦੇ ਇਹਨਾਂ ਦਾ ਕੋਈ ਮੰਤਰੀ ਆ ਜਾਂਦਾ ਹੈ, ਕਦੇ ਅੱਜ ਕੱਲ੍ਹ ਨਵੇਂ ਨਵੇਂ ਮੁੱਖ ਬੁਲਾਰਾ ਸਾਹਿਬ ਬਣੇ ਉਹ ਆ ਜਾਂਦੇ, ਕਹਿੰਦੇ ਜੀ ਕੰਚਨਪ੍ਰੀਤ ਤਾਂ ਦੇਸ਼ ਛੱਡ ਗਈ, ਉਹ ਤਾਂ ਨੇਪਾਲ ਤੋਂ ਆਈ ਸੀ, ਨੇਪਾਲ ਜ਼ਰੀਏ ਫੇਰ ਚਲੀ ਗਈ। ਮੈਂ ਉਦੋਂ ਵੀ ਕਿਹਾ ਸੀ Shiromani Akali Dal ਦੇ ਜੁਝਾਰੂ ਜਿਹੜੇ ਵਰਕਰ ਨੇ, ਜਿਹੜੇ ਸਿਪਾਹੀ ਨੇ, ਡਟ ਕੇ ਮੁਕਾਬਲਾ ਕਰਾਂਗੇ, ਭੱਜਣ ਵਾਲਿਆਂ ਚੋਂ ਨਹੀਂ। ਜੇ ਕਿਤੇ ਸਰਕਾਰ ਇਹ ਸੋਚੇ ਕਿ Akali Dal ਭਾਜੂ, Akali Dal ਟਾਕਰਾ ਕਰੂ, ਤੇ ਉਰੀ ਹੈ ਕੰਚਨਪ੍ਰੀਤ। ਕਿੱਥੇ ਸੀ ਕੰਚਨਪ੍ਰੀਤ? ਕਿਉਂਕਿ ਸਰਕਾਰ ਚਾਹੁੰਦੀ ਸੀ ਉਹਨੂੰ ਅਰੈਸਟ ਕਰਨਾ। ਸਰਕਾਰ ਦਾ ਇੱਕੋ ਮਕਸਦ ਸੀ ਚੱਕ ਕੇ, ਕਿਉਂਕਿ ਇਲੈਕਸ਼ਨ ਦੀ ਕਿੜ ਕੱਢਣੀ ਹੈ। ਤਰਨ ਤਾਰਨ ਦੇ ਵਿੱਚ ਲੋਕਾਂ ਨੇ ਦਿਖਾਤਾ ਕਿ ਸਰਕਾਰ ਨੂੰ ਲੋਕ ਨਫ਼ਰਤ ਕਰਦੇ ਨੇ, ਸਿਆਸੀ ਮਸ਼ੀਨਰੀ ਦਾ ਦੁਰਉਪਯੋਗ ਹੋਇਆ, ਪੁਲਿਸ ਨੇ ਇਲੈਕਸ਼ਨ ਲੜੀ ਤੇ ਜਿੱਤ ਰਹਿ ਗਈ ਸਿਰਫ 10,000 ਦੀ। ਤੇ ਉਹ ਤੋਂ ਬੁਖਲਾ ਕੇ ਕੰਚਨਪ੍ਰੀਤ ਨੂੰ ਅਰੈਸਟ ਕਰਨਾ ਚਾਹੁੰਦੇ ਸੀ। ਅਸੀਂ ਉਹਦੀਆਂ ਐਂਟੀਸਪੇਟਰੀ ਬੇਲ ਮਾਣਯੋਗ ਅਦਾਲਤ ਦੇ ਵਿੱਚ ਫਾਈਲ ਕੀਤੀਆਂ।
ਤਿੰਨ ਬੇਲਾਂ ਤਰਨਤਾਰਨ ਕੋਰਟ, ਇੱਕ ਮਜੀਠੇ। ਹੁਣ ਜਿਹੜੀ ਸਰਕਾਰ ਕਹਿੰਦੀ ਸੀ ਜੀ Akali Dal ਨੇ ਤਾਂ ਕ੍ਰਿਮੀਨਲਾਂ ਨੂੰ ਟਿਕਟ ਦਿੱਤੀ, Akali Dal ਨੇ ਤਾਂ ਪਤਾ ਨਹੀਂ ਜੀ ਪੰਜਾਬ ਦਾ ਮਾਹੌਲ, ਤੇ ਅਦਾਲਤ ਨੇ ਤਾਂ ਮੰਨਿਆ ਨਹੀਂ ਮਾਨ ਸਾਹਿਬ, ਨਾ ਭਗਵੰਤ ਮਾਨ ਸਾਹਿਬ ਦੀ ਗੱਲ ਅਦਾਲਤ ਨੇ ਮੰਨ ਲਈ, ਨਾ ਪੰਜਾਬ ਪੁਲਿਸ ਦੀ ਗੱਲ ਅਦਾਲਤ ਨੇ ਮੰਨੀ, ਤੇ ਅਦਾਲਤ ਨੇ ਉਹ ਚਾਰੇ ਕੇਸਾਂ ਦੇ ਵਿੱਚ ਕੰਚਨਪ੍ਰੀਤ ਨੂੰ ਬੇਲ ਦਿੱਤੀ ਤੇ ਕਿਹਾ ਕਿ ਜਾ ਕੇ ਇਨਵੈਸਟੀਗੇਸ਼ਨ ਜੁਆਇਨ ਕਰੋ। ਪਰ ਕਿਉਂਕਿ ਈਗੋ ਅੰਦਰ ਇੰਨੀ ਭਰੀ ਹੈ, ਔਰ ਮੈਂ ਅਫਸਰਾਂ ਨੂੰ ਪੁੱਛਣਾ ਚਾਹੁੰਦਾ, ਦੇਖੋ ਆਮ ਆਦਮੀ ਪਾਰਟੀ ਦੀ ਫਰਸਟ੍ਰੇਸ਼ਨ ਸਮਝ ਆਉਂਦੀ ਹੈ ਕਿ ਇੱਕ ਸਾਲ ਰਹਿ ਗਿਆ, ਸੱਤਾ ਖਿਸਕਦੀ ਦਿਖ ਰਹੀ ਹੈ, ਪਰ ਅਫਸਰ ਸੰਵਿਧਾਨ ਦੇ ਦਾਇਰੇ ਚੋਂ ਬਾਹਰ ਜਾ ਕੇ ਕਿਉਂ ਕੰਮ ਕਰ ਰਹੇ ਨੇ? ਇਹ ਅਫਸਰ ਬੜੇ ਸਪਸ਼ਟ ਤੌਰ ਤੇ ਅੱਜ ਪੰਜਾਬ ਦੇ ਲੋਕਾਂ ਨੂੰ ਜਵਾਬਦੇਹ ਨੇ, ਕਿਉਂਕਿ ਜੋ ਕੱਲ ਕੀਤਾ ਗਿਆ ਉਹ ਸੰਵਿਧਾਨ ਦੇ ਦਾਇਰੇ ਚੋਂ ਬਾਹਰ ਜਾ ਕੇ ਸੀ, ਉਹ ਅਦਾਲਤਾਂ ਦੇ ਹੁਕਮਾਂ ਦੀਆਂ ਧੱਜੀਆਂ ਉਡਾ ਕੇ ਕੀਤਾ ਗਿਆ। ਮਤਲਬ ਇਹ ਤਾਂ ਕੋਈ ਐਂਡ ਹੀ ਨਹੀਂ। ਪੁਲਿਸ ਦੇ ਕੋਈ ਪਰਚਾ ਦੇਊ, ਅਦਾਲਤ ਬੇਲ ਦੇਊ, ਪੁਲਿਸ ਕਹੂਗੀ ਅਸੀਂ ਦੂਜੇ ਮੁਕੱਦਮੇ ਚੱਕ ਲਾਂਗੇ। ਮਤਲਬ ਕਿਤੇ ਨਾ ਕਿਤੇ ਕੀ ਭਗਵੰਤ ਮਾਨ ਸਾਹਿਬ, ਕੀ ਪੰਜਾਬ ਦੇ ਡੀਜੀਪੀ, ਕੀ ਜਿਹੜੇ ਉੱਥੇ ਦੇ ਲੋਕਲ ਅਫਸਰ ਹੈ, ਕੀ ਇਹ ਸਿੱਧਾ ਤੇ ਸਿੱਧਾ ਮਾਣਯੋਗ ਸੁਪਰੀਮ ਕੋਰਟ, ਹਾਈ ਕੋਰਟ ਤੇ ਜ਼ਿਲ੍ਹਾ ਅਦਾਲਤਾਂ ਨੂੰ ਚੈਲੰਜ ਕਰ ਰਹੇ ਨੇ? ਇਹ ਮੈਂ ਕਿੱਥੋਂ ਕਹਿਣੀ ਪੈਂਦੀ ਹੈ? ਚਾਰ ਕੇਸਾਂ 'ਚ ਬੇਲ ਤੋਂ ਬਾਅਦ ਕੱਲ ਜਦੋਂ ਮਜੀਠੇ ਕੋਰਟ ਦੇ ਹੁਕਮਾਂ ਤੇ ਕੰਚਨਪ੍ਰੀਤ ਨੇ ਇਨਵੈਸਟੀਗੇਸ਼ਨ ਜੁਆਇਨ ਕੀਤੀ, ਤਾਂ ਇੱਕ ਨਵਾਂ ਪਰਚਾ, ਇੱਕ 208 ਨੰਬਰ FIR ਹੈ, ਜਿਹੜੀ FIR 11 ਨਵੰਬਰ ਨੂੰ ਦਰਜ ਕੀਤੀ ਗਈ। 11 ਨਵੰਬਰ ਕਿਦਨ? ਜਿੱਦਣ ਪੰਜਾਬ ਦੇ ਵਿੱਚ ਚੋਣਾਂ ਹੋ ਰਹੀਆਂ ਸੀ, ਜਿੱਦਣ ਹਾਰ ਦੀ ਬੁਖਲਾਹਟ ਸੀ। ਉਹਦੇ 'ਚ ਕੰਚਨਪ੍ਰੀਤ ਤਾਂ ਮੁਲਜ਼ਮ ਹੈ ਨਹੀਂ ਸੀ, ਉਹ ਤਾਂ ਕੋਈ ਧਮਕੀ ਦਾ ਮਾਮਲਾ ਸੀ, ਜਿੱਥੇ ਕਿਹਾ ਜੀ ਕਿਸੇ ਬੰਦੇ ਨੇ ਧਮਕੀ ਦਿੱਤੀ ਹੈ ਤੇ ਜਿਹਨੇ ਫੋਨ ਕੰਨ ਨੂੰ ਲਾਇਆ ਉਹ ਵੀ ਬੰਦਾ, ਨਾ ਤਾਂ ਉਹ 'ਚ ਕਿਸੇ ਲੇਡੀ ਦਾ ਜ਼ਿਕਰ ਹੈ। ਅਣਪਛਾਤੇ ਬੰਦੇ ਉਸ FIR 'ਚ ਰੱਖੇ ਗਏ ਤੇ ਉਸ FIR ਦੇ ਵਿੱਚ ਜਦੋਂ ਬਾਕੀ FIRਾਂ 'ਚ ਬੇਲ ਮਿਲ ਗਈ ਤਾਂ ਕੰਚਨਪ੍ਰੀਤ ਨੂੰ ਕੱਲ ਸਿਰਫ ਤੇ ਸਿਰਫ ਈਗੋ ਸੈਟੀਸਫਾਈ ਕਰਨ ਦੇ ਲਈ, ਮੁੱਖ ਮੰਤਰੀ ਦੀ, ਪੁਲਿਸ ਦੀ ਈਗੋ ਸੈਟੀਸਫਾਈ ਕਰਨ ਦੇ ਲਈ ਇੱਕ ਜਿਮਨੀ ਲਿਖੀ ਜਾਂਦੀ ਹੈ, ਜਿਹੜੀ ਕਿ ਗਰਾਊਂਡਸ ਆਫ ਅਰੈਸਟ ਦਿੱਤੀਆਂ ਨੇ। ਕੰਚਨਪ੍ਰੀਤ ਨੂੰ ਇੱਕ ਗਰਾਊਂਡਸ ਆਫ ਅਰੈਸਟ ਸਪਲਾਈ ਕੀਤੀਆਂ ਨੇ। ਉਹ ਗਰਾਊਂਡਸ ਆਫ ਅਰੈਸਟ ਦੇ ਵਿੱਚ ਕਹਿੰਦੇ ਕਿ ਜੀ ਅਸੀਂ 27 ਤਰੀਕ ਨੂੰ ਇੱਕ ਜਿਮਨੀ ਪਾਈ ਹੈ, ਉਹਦੇ ਮੁਤਾਬਕ ਇੱਕ ਨਾਨ ਬੇਲੇਬਲ ਅਫੈਂਸ ਹੈ ਜਿਹੜਾ 111 BNS ਦਾ, ਜਿਹਨੂੰ ਅਸੀਂ ਕਹਿੰਦੇ ਆ ਕਿ ਇਕੱਠੇ ਹੋ ਕੇ ਕਿਸੇ ਨੇ ਕੋਈ ਜੁਰਮ ਕੀਤਾ, ਮਤਲਬ ਐਕਸਟੋਰਸ਼ਨ, ਧਮਕੀ, ਇਕੱਠੇ ਹੋ ਕੇ ਕਾਮਨ ਇੰਟੈਂਸ਼ਨ ਦੇ ਨਾਲ। ਉਹ ਕਿਉਂਕਿ ਨਾਨ ਬੇਲੇਬਲ ਅਫੈਂਸ ਹੈ, ਉਹ ਅਫੈਂਸ ਉਹਦੇ ਚ ਵਧਾ ਕੇ ਸਿਰਫ ਅਰੈਸਟ ਪਾਉਣ ਦੇ ਲਈ ਉਹਨੂੰ ਕੱਲ ਉੱਥੇ ਅਰੈਸਟ ਕੀਤਾ ਗਿਆ। ਮਜੀਠੇ ਥਾਣੇ ਦੇ ਵਿੱਚ ਜਾ ਕੇ ਝਬਾਲ ਦੀ ਪੁਲਿਸ ਨੇ ਅਰੈਸਟ ਕੀਤਾ। ਗਰਾਊਂਡਸ ਆਫ ਅਰੈਸਟ ਦੇ ਵਿੱਚ ਜ਼ਿਮਨੀ ਦੱਸਦੇ ਨੇ 27 ਤਰੀਕ ਦੀ, ਤੇ ਜਿਹੜੀ ਜ਼ਿਮਨੀ ਹੈ, ਜਿਹੜੀ ਅਸਲ DDR ਹੈ, ਉਹ DDR ਹੈਗੀ 28 ਤਰੀਕ ਦੀ 2:06 ਦੀ। ਤਾਂ ਮੈਂ ਹਮੇਸ਼ਾ ਕਹਿਣਾ ਹੁੰਦਾ ਕਿ ਜਿਹੜੇ ਅਫਸਰ ਨੇ ਸਰਕਾਰ ਦੇ ਬਾਹਲਾ ਨੀਚੇ ਨਾ ਲੱਗਣ, ਇਹ ਕਰ ਰਹੇ ਨੇ ਗਲਤ ਕੰਮ, ਅੱਜ ਮੇਰੇ ਵੱਲੋਂ ਇੱਕ ਪਟੀਸ਼ਨ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਫਾਈਲ ਹੋਈ ਔਰ ਇਹ ਸਾਰੇ ਤੱਥ ਉੱਥੇ ਰੱਖੇ ਗਏ, ਕਿਉਂਕਿ ਜੋ ਤਰਨਤਾਰਨ ਦੀ ਪੁਲਿਸ ਕਰ ਰਹੀ ਹੈ, ਜੋ ਡੀਜੀਪੀ ਸਾਹਿਬ ਤੁਸੀਂ ਅੱਜ ਜਵਾਬਦੇਹ ਹੋ, ਇਹ ਤੁਹਾਡੇ ਸਬਆਰਡੀਨੇਟ ਕਰ ਰਹੇ ਨੇ। ਤੁਸੀਂ ਇਲੈਕਸ਼ਨ ਕਮਿਸ਼ਨ ਨੂੰ ਵੀ ਜਵਾਬ ਦੇ ਕੇ ਆਏ ਹੋ, ਪਹਿਲਾਂ ਨਛੱਤਰ ਦੇ ਕੇਸ 'ਚ ਵੀ ਜਵਾਬ ਦਿੱਤਾ, ਜਿਹੜਾ ਨਛੱਤਰ ਸਿੰਘ Shiromani Akali Dal ਦੇ IT wing ਦੇ ਪ੍ਰਧਾਨ ਨੇ, ਗਲਤ ਚੱਕਿਆ, ਗਲਤ ਅਰੈਸਟ ਕੀਤਾ, ਛੱਡਿਆ ਨਾ ਹਾਈ ਕੋਰਟ ਨੇ। ਇਸੇ ਤਰੀਕੇ ਜਿਹੜੀ ਅੱਜ ਕੰਚਨਪ੍ਰੀਤ ਦੀ ਪਟੀਸ਼ਨ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ 'ਚ ਸੁਣਵਾਈ ਲਈ ਆਈ, ਉਹਦੇ 'ਚ ਵੀ ਕੋਰਟ ਨੇ ਆਰਡਰ ਪਾਸ ਕੀਤਾ ਕਿ ਇਸ ਤਰੀਕੇ ਦੇ ਨਾਲ ਜਿਹੜਾ 111 ਸੈਕਸ਼ਨ ਤੁਸੀਂ ਐਡ ਕਰਤਾ, ਇਹ ਬਿਲਕੁਲ ਕਾਨੂੰਨ ਤੋਂ ਬਾਹਰ ਜਾ ਕੇ ਹੋਇਆ, ਤੇ ਟ੍ਰਾਇਲ ਕੋਰਟ ਨੂੰ ਹਦਾਇਤ ਦਿੱਤੀ ਹੈ ਕਿ ਅੱਜ ਕੰਚਨਪ੍ਰੀਤ ਦਾ ਓਨੀ ਦੇਰ ਤੱਕ ਰਿਮਾਂਡ ਨਾ ਦਿੱਤਾ ਜਾਵੇ ਜਿੰਨੀ ਦੇਰ ਤੱਕ ਕੰਚਨਪ੍ਰੀਤ ਦੇ ਐਡਵੋਕੇਟ Arshdeep ਸਿੰਘ ਕਲੇਰ ਤੇ ਦਮਨਵੀਰ ਸੋਬਤੀ ਤਰਨਤਾਰਨ ਨਹੀਂ ਪਹੁੰਚ ਜਾਂਦੇ, ਓਨੀ ਦੇਰ ਤੱਕ ਕੰਚਨਪ੍ਰੀਤ ਕੋਰਟ ਦੀ ਕਸਟਡੀ 'ਚ ਰਹੂਗੀ। ਕੰਚਨਪ੍ਰੀਤ ਨੂੰ ਪੁਲਿਸ ਆਪਣੀ ਕਸਟਡੀ 'ਚ ਨਹੀਂ ਰੱਖ ਸਕਦੀ, ਕੰਚਨਪ੍ਰੀਤ ਕੋਰਟ ਦੀ ਕਸਟਡੀ 'ਚ ਰਹੂਗੀ ਤੇ ਕੋਰਟ ਇਹ ਡਿਸਾਈਡ ਕਰੂਗੀ ਕਿ ਜੋ ਸੁਪਰੀਮ ਕੋਰਟ ਨੇ ਲਾਅ ਲੇ ਡਾਊਨ ਕੀਤਾ, ਜੋ ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਲਾਅ ਲੇ ਡਾਊਨ ਕੀਤਾ ਕਿ ਅਗਰ ਕੋਈ ਆਫੈਂਸ ਦਾ ਵਾਧਾ ਕੀਤਾ ਤੁਸੀਂ ਉਹਦੇ 'ਚ ਇਸ ਤਰੀਕੇ ਥੋੜਾ ਕਿ ਕੋਈ ਇਨਵੈਸਟੀਗੇਸ਼ਨ ਜੁਆਇਨ ਕਰਨਾ ਹੋਊਗਾ ਤੁਸੀਂ ਉਹਨੂੰ ਰਿਮਾਂਡ ਤੇ ਰੱਖ ਲਓਗੇ। ਸੋ ਟ੍ਰਾਇਲ ਕੋਰਟ ਅੱਜ 8 ਵਜੇ ਰਾਤ ਨੂੰ, ਇਹ ਹਾਈ ਕੋਰਟ ਦੀ ਡਾਇਰੈਕਸ਼ਨ ਹੈ, ਟ੍ਰਾਇਲ ਕੋਰਟ ਰਾਤ ਨੂੰ 8 ਵਜੇ ਅੱਜ ਉਸ ਕੇਸ ਦੀ ਹੀਅਰਿੰਗ ਕਰੂਗੀ ਤੇ ਟ੍ਰਾਇਲ ਕੋਰਟ ਸੁਪਰੀਮ ਕੋਰਟ ਤੇ ਹਾਈ ਕੋਰਟ ਦੀ ਜਜਮੈਂਟ ਦੀ ਲਾਈਟ ਦੇ ਵਿੱਚ ਇਹ ਫੈਸਲਾ ਕਰੂਗੀ ਕਿ ਕੀ ਇਹ ਜਿਹੜੀ ਅਰੈਸਟ ਕੀਤੀ ਗਈ ਹੈ, ਜਿਹੜਾ 111 ਸੈਕਸ਼ਨ ਇੱਕ ਬੇਲੇਬਲ FIR ਦੇ ਵਿੱਚ ਨਾਨ ਬੇਲੇਬਲ ਪਾ ਕੇ ਉਹਦੀ ਡਿਟੈਂਸ਼ਨ ਹੈ, ਕੀ ਇਹ ਸਹੀ ਹੈ ਕਿ ਗਲਤ ਹੈ। ਸੋ ਹੁਣ ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਹੁਕਮਾਂ ਦੇ ਅਨੁਸਾਰ ਮੈਂ ਤਰਨਤਾਰਨ ਜਾ ਰਿਹਾ ਔਰ ਤਰਨਤਾਰਨ ਜਾ ਕੇ ਇਹ ਜੋ ਵੀ ਕੋਰਟ ਦੀ ਪ੍ਰੋਸੀਡਿੰਗ ਹੈ ਇਹ ਸਾਰੀ ਤੁਹਾਡੇ ਸਾਹਮਣੇ ਰੱਖੀ ਜਾਊਗੀ। ਪਰ ਇੱਕ ਗੱਲ ਸਪਸ਼ਟ ਹੈ, ਹਾਈ ਕੋਰਟ ਦਾ ਬੜਾ ਕਲੀਅਰ ਦਿਸ਼ਾ ਨਿਰਦੇਸ਼ ਹੈ ਕਿ ਰਾਤ ਦੇ 8 ਵਜੇ ਤੱਕ ਜਦ ਤੱਕ ਇਹ ਕੇਸ ਦੀ ਸੁਣਵਾਈ ਨਹੀਂ ਹੁੰਦੀ, ਕੰਚਨਪ੍ਰੀਤ ਮੈਜਿਸਟ੍ਰੇਟ ਦੀ ਕਸਟਡੀ 'ਚ ਰਹੂਗੀ, ਕੋਰਟ ਦੀ ਕਸਟਡੀ 'ਚ ਰਹੂਗੀ। ਪੁਲਿਸ ਨਾ ਤਾਂ ਉਹਦਾ ਰਿਮਾਂਡ ਲੈ ਸਕਦੀ ਹੈ, ਨਾ ਪੁਲਿਸ ਆਪਣੀ ਕਸਟਡੀ 'ਚ ਕੰਚਨਪ੍ਰੀਤ ਨੂੰ ਰੱਖ ਸਕਦੀ ਹੈ। ਤਾਂ ਪਰ ਇੱਥੋਂ ਸਪਸ਼ਟ ਹੋ ਗਿਆ ਕਿ ਕਿਉਂ ਧੱਜੀਆਂ ਉਡਾ ਰਹੇ ਆਪਾਂ ਕਾਨੂੰਨ ਦੀਆਂ, ਕਿਉਂ ਪੰਜਾਬ ਦੀ ਪੁਲਿਸ ਲੱਗੀ ਹੈ। ਹੁਣ ਅੱਜ ਫੇਰ ਦੁਬਾਰਾ ਜ਼ਿੰਮੇਵਾਰੀ ਅਦਾਲਤ ਦੇ ਵਿੱਚ ਉਹੀ ਅਫਸਰਾਂ ਦੇ ਉੱਤੇ ਆ ਗਈ ਹੈ। ਇਹ ਉਹੀ ਅਫਸਰ ਜਵਾਬਦੇਹ ਨੇ ਜਿਹੜੇ ਅਫਸਰਾਂ ਨੇ ਇਹ ਗਲਤ ਕੰਮ ਕੀਤਾ, ਕਿਉਂਕਿ ਇਹ ਅਰੈਸਟ ਪੇਟੈਂਟਲੀ ਇਲੀਗਲ ਹੈ, ਨਹੀਂ ਕੀਤੀ ਜਾ ਸਕਦੀ ਸੀ। ਸੋ ਹੁਣ ਉਹੀ ਅਫਸਰਾਂ ਦੇ ਉੱਤੇ ਸਾਰੀ ਗੱਲ ਆਉਣੀ ਹੈ। ਸੋ ਤਰਨ ਤਾਰਨ ਦੇ ਵਿੱਚ ਹੁਣ 8 ਵਜੇ ਕੰਚਨਪ੍ਰੀਤ ਦੀ ਕੇਸ ਦੀ ਸੁਣਵਾਈ ਸ਼ੁਰੂ ਹੋਏਗੀ। ਓਨੀ ਦੇਰ ਤੱਕ ਪੁਲਿਸ ਦੀ ਕਸਟਡੀ ਚੋਂ ਕੰਚਨਪ੍ਰੀਤ ਬਾਹਰ ਹੈ ਤੇ ਮੈਜਿਸਟ੍ਰੇਟ ਸਾਹਿਬ ਦੀ ਕਸਟਡੀ 'ਚ ਕੰਚਨਪ੍ਰੀਤ ਨੂੰ ਹੁਣ ਰੱਖਿਆ ਜਾਊਗਾ।
ਜਿਸ ਤਰੀਕੇ ਦੇ ਨਾਲ ਕਲੇਰ ਸਾਹਿਬ ਇਹ ਆਰਡਰ ਜਾਰੀ ਹੋਏ, ਲੱਗਦਾ ਕਿ ਇੱਕ ਤਰੀਕੇ ਨਾਲ ਸਟੇ ਕਹਿ ਸਕਦੇ ਹਾਂ ਫਿਲਹਾਲ ਦੀ ਘੜੀ 111 ਤੇ?
ਦੇਖੋ, ਮੈਂ ਇਹ ਨਹੀਂ ਕਹਿ ਸਕਦਾ, ਮੈਂ ਕੋਰਟ ਦੇ ਆਰਡਰਸ ਨੂੰ ਇੰਟਰਪ੍ਰੀਟ ਨਹੀਂ ਕਰੂੰਗਾ, ਪਰ ਇੱਕ ਗੱਲ ਬੜੀ ਸਪਸ਼ਟ ਹੈ ਕਿ ਜਦੋਂ 4 FIRਾਂ 'ਚ ਕੋਈ ਬੇਲ ਤੇ ਹੋਵੇ, ਪੰਜਵੀਂ FIR ਜਿਹੜੀ ਕਿ ਬੇਲੇਬਲ ਆਫੈਂਸ ਹੈ, ਜਿਹ 'ਚ ਤੁਸੀਂ ਕਿਸੇ ਨੂੰ ਗ੍ਰਿਫਤਾਰ ਨਹੀਂ ਕਰ ਸਕਦੇ, ਤੁਸੀਂ ਇੱਕ ਜ਼ਿਮਨੀ ਪਾ ਰਹੇ ਹੋ। ਔਰ ਜ਼ਿਮਨੀ ਵੀ ਕਦੋਂ ਪੈਂਦੀ ਹੈ, ਕਿਹੜੇ ਹਾਲਾਤਾਂ 'ਚ ਪੈਂਦੀ ਹੈ ਕਿ ਦੋ DSP, ਤੁਹਾਨੂੰ ਯਾਦ ਹੋਵੇ, ਸਾਡੀ ਸ਼ਿਕਾਇਤ ਤੇ ਇਲੈਕਸ਼ਨ ਕਮਿਸ਼ਨ ਨੇ ਬਦਲੇ ਸੀ, ਸੁਖਬੀਰ ਸਿੰਘ ਤੇ ਜਗਜੀਤ ਸਿੰਘ। ਕੱਲ ਉਹਨਾਂ ਦੀ ਦੁਬਾਰਾ ਟਰਾਂਸਫਰ ਕਰਕੇ ਉਹਨਾਂ ਨੂੰ ਲਗਾਇਆ ਜਾਂਦਾ, ਕਿਉਂਕਿ ਕੋਡ ਆਫ ਕੰਡਕਟ ਖਤਮ ਹੋ ਗਿਆ ਸੀ, ਨਵਾਂ ਕੋਡ ਆਫ ਕੰਡਕਟ ਹਲੇ ਲਾਗੂ ਨਹੀਂ ਹੋਇਆ ਸੀ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ, ਜਿਹੜਾ ਹੁਣ ਬਲਾਕ ਸੰਮਤੀਆਂ ਵਾਲਾ। ਉਹ ਦੋ DSP ਵਾਪਸ ਆਉਂਦੇ ਨੇ, ਇੱਕ ਜਿਮਨੀ ਪੈਂਦੀ ਹੈ, ਜਿਮਨੀ ਪੈ ਰਹੀ ਹੈ 2:06 ਤੇ। ਸਿਰਫ ਉਹਦਾ ਕੋਰਟ ਨੂੰ ਵੀ ਸਪਸ਼ਟ ਦਿਖਦਾ ਕਿ ਤੁਸੀਂ ਸਿਰਫ ਈਗੋ ਸੈਟੀਸਫਾਈ ਕਰਨੀ ਹੈ, ਤੁਸੀਂ ਬੰਦੇ ਨੂੰ ਅਰੈਸਟ ਕਰਨਾ ਹੈ, ਉਹ ਅਰੈਸਟ ਕਰ ਲਿਆ। ਸੋ ਹੁਣ ਇਹ ਸਾਰਾ ਕੁਝ ਮੈਰਿਟਸ ਦੇ ਉੱਤੇ, ਦੁਬਾਰਾ ਮੈਂ ਕਹਿ ਰਿਹਾ, ਸਾਰਾ ਕੁਝ ਮੈਰਿਟਸ ਦੇ ਉੱਤੇ ਡਿਸਕਸ ਹੋਊਗਾ ਔਰ ਰਾਤ ਨੂੰ 8 ਵਜੇ ਕੋਰਟ ਰਿਜ਼ਿਊਮ ਹੋਊਗੀ। ਫਿਲਹਾਲ ਪੁਲਿਸ ਦੀ ਕਸਟਡੀ 'ਚ ਕੰਚਨਪ੍ਰੀਤ ਨਹੀਂ, ਉਹ ਹੁਣ ਕੋਰਟ ਦੀ ਕਸਟਡੀ 'ਚ ਹੈ ਜਦ ਤੱਕ ਮੈਂ ਤਰਨ ਤਾਰਨ ਨਹੀਂ ਪਹੁੰਚ ਜਾਂਦਾ।
ਇੱਕ ਸਵਾਲ, ਜਿਹੜਾ ਵਾਅਦਾ ਕੀਤਾ ਗਿਆ ਉਸ ਦੇ ਵਿੱਚ ਇੱਕ ਲਾਈਨ ਲਿਖੀ ਹੈ ਕਿ ਇਲੀਗਲ ਤਰੀਕੇ ਦੇ ਨਾਲ ਭਾਰਤ ਦੇ ਵਿੱਚ ਐਂਟਰੀ, ਉਹਦਾ ਕੀ ਮਤਲਬ ਉਸ ਲਾਈਨ ਦਾ?
ਦੇਖੋ, ਬੜਾ ਸਪਸ਼ਟ ਹੈ ਜੀ ਕਿ ਪੰਜਾਬ ਪੁਲਿਸ ਨੂੰ ਸਮਝ ਹੀ ਨਹੀਂ ਆ ਰਿਹਾ ਕਿ ਕਰਨਾ ਕੀ ਹੈ। ਪੰਜਾਬ ਦੀ ਪੁਲਿਸ ਇੱਕ ਪਾਸੇ ਤਾਂ ਪਾਸਪੋਰਟ ਅਥਾਰਟੀਜ਼ ਨੂੰ ਲਿਖ ਰਹੀ ਹੈ ਕਿ ਜੀ ਸਾਡਾ ਪਾਸਪੋਰਟ ਵਿਦਹੋਲਡ ਕਰ ਲਿਆ ਜਾਏ। ਇੱਕ ਨੈਸ਼ਨਲ ਹੈ ਜਿਹਦੇ ਕੋਲੇ ਭਾਰਤ ਦਾ ਪਾਸਪੋਰਟ ਹੈ, ਜਿਹੜਾ ਇਸ ਸਮੇਂ ਪਾਸਪੋਰਟ ਅਥਾਰਟੀਜ਼ ਕੋਲੇ ਹੈ। ਸੋ ਜਿਹੜੀਆਂ ਗੱਲਾਂ ਇਹ ਕਹਿ ਰਹੇ ਨੇ ਜੀ ਗਲਤ ਆ ਕੇ, ਕਿੱਦਾਂ ਆ ਸਕਦਾ ਹੈ ਕੋਈ? ਸੋ ਇਹ ਸਾਰਾ ਕੁਝ ਮਨਘੜਤ ਕਹਾਣੀਆਂ ਨੇ। ਜਿੱਦਾਂ ਪਹਿਲਾਂ ਨਛੱਤਰ ਦੇ ਕੇਸ 'ਚ ਸੀ, ਉਹ ਡਿੱਗੀਆਂ, ਅੱਜ ਕੰਚਨਪ੍ਰੀਤ ਦੀ ਵੀ ਜਿਹੜੀ ਇਲੀਗਲ ਅਰੈਸਟ ਹੈ, ਹੁਣ ਮਾਨਯੋਗ ਹੁਕਮਾਂ ਦੇ, ਹਾਈ ਕੋਰਟ ਦੇ ਹੁਕਮਾਂ ਤੋਂ ਬਾਅਦ ਟ੍ਰਾਇਲ ਕੋਰਟ ਨੇ 111 ਤੇ, ਕਿਉਂਕਿ ਡੋਮੇਨ ਟ੍ਰਾਇਲ ਕੋਰਟ ਦਾ 111 ਤੇ ਫੈਸਲਾ ਲੈਣਾ, ਸੋ ਕੋਰਟ ਨੇ ਉਹਨਾਂ ਤੇ ਛੱਡਿਆ ਕਿ ਅੱਜ ਰਾਤ ਨੂੰ ਇਹਦੇ ਤੇ ਕੋਰਟ 111 ਤੇ ਫੈਸਲਾ ਲਏਗੀ। ਧੰਨਵਾਦ।
ਸਾਬਕਾ ਮੰਤਰੀ ਤੇ ਮੌਜੂਦਾ ਐਮਐਲਏ ਕੁਲਦੀਪ ਸਿੰਘ ਧਾਲੀਵਾਲ ਵਾਰ-ਵਾਰ ਇਹ ਕਹਿ ਰਹੇ ਨੇ ਕਿ ਗੈਂਗਸਟਰ ਦੇ ਕਿਵੇਂ ਇਲੈਕਸ਼ਨ ਲੜਾ ਸਕਦੇ ਨੇ ਤੇ ਇੱਥੇ ਗੈਂਗਸਟਰ 'ਚ ਵਾਧਾ ਕੀਤਾ ਗਿਆ ਤੇ ਜਿਹੜੀ Akali Dal ਹੈ ਉਹ ਸਿਆਸਤ ਤੌਰ ਤੇ ਗਰੀਬ ਹੋ ਚੁੱਕੀ ਹੈ।
ਦੇਖੋ, ਮੈਂ ਇਹਨਾਂ ਨੂੰ ਕਹੂੰਗਾ ਜੀ ਕਿ Shiromani Akali Dal ਤਾਂ ਪੰਜਾਬ ਦੀ ਰੂਹ ਹੈ, ਪਰ ਇਸ ਤਰੀਕੇ ਲੱਗ ਰਿਹਾ ਕਿ ਆਮ ਆਦਮੀ ਪਾਰਟੀ ਦੀ ਸਮੁੱਚੀ ਸਰਕਾਰ ਤੇ ਲੀਡਰ ਇਹ ਮਾਨਸਿਕ ਤੌਰ ਤੇ ਬਹੁਤ ਗਰੀਬ ਹੋ ਚੁੱਕੇ ਨੇ। ਇਹਨਾਂ ਨੂੰ ਸਮਝ ਨਹੀਂ ਆ ਰਿਹਾ ਕਿਉਂਕਿ ਇਹਨਾਂ ਨੇ ਪੰਜਾਬੀਅਤ ਨੂੰ ਸ਼ਰਮਸਾਰ ਕਰਤਾ। ਅੱਜ ਪੰਜਾਬੀ ਸ਼ਰਮਸਾਰ ਮਹਿਸੂਸ ਕਰਦੇ ਨੇ ਕਿ ਗੁਰੂਆਂ ਪੀਰਾਂ ਦੀ ਧਰਤੀ ਤੇ ਜਿੱਥੇ ਔਰਤ ਨੂੰ ਗੁਰੂ ਸਾਹਿਬ ਨੇ ਐਡਾ ਮਹਾਨ ਸਨਮਾਨ ਦਿੱਤਾ, ਉੱਥੇ ਇਹ ਰਾਤ ਨੂੰ ਰਾਤ ਦੇ ਹਨੇਰਿਆਂ 'ਚ ਝੂਠੇ ਪਰਚਿਆਂ 'ਚ ਇਹ ਔਰਤਾਂ ਨੂੰ ਫੜ ਕੇ ਅੰਦਰ ਦੇ ਰਹੇ ਨੇ। ਸੋ ਇਹ ਪਹਿਲੀ ਐਸੀ ਸਰਕਾਰ ਹੈ, ਲੜਾਈ ਮਰਦਾਂ ਨਾਲ ਵਾਂਗੂ ਲੜਨੀ ਚਾਹੀਦੀ ਹੈ। ਅੱਜ ਤੱਕ ਪੋਲੀਟੀਕਲ ਵੈਂਡੇਟੇ 'ਚ ਕਿਸੇ ਨੇ ਪੰਜਾਬ ਦੇ ਵਿੱਚ ਐਗਜ਼ਾਮਪਲ ਨਹੀਂ ਸੀਗਾ ਕਿ ਧੀਆਂ ਭੈਣਾਂ ਤੇ ਝੂਠੇ ਪਰਚੇ ਦੇ ਕੇ ਰਾਤਾਂ ਨੂੰ ਚੱਕਿਆ ਹੋਵੇ। ਇਹ ਵੀ ਇਹੀ ਬਦਲਾਅ ਵਾਲੀ ਸਰਕਾਰ ਨੇ 75 ਸਾਲ 'ਚ ਪਹਿਲੀ ਵਾਰ ਕੀਤਾ। ਪਰ ਮੈਂ ਹਮੇਸ਼ਾ ਕਹਿਣਾ ਹੁੰਦਾ, ਮੈਂ ਅਫਸਰਾਂ ਨੂੰ ਫੇਰ ਦੁਬਾਰਾ ਕਹਿ ਰਿਹਾ, ਅਫਸਰ ਸੰਵਿਧਾਨ ਦੇ ਦਾਇਰੇ 'ਚ ਰਹਿਣ, ਅਦਾਲਤ ਦੇ ਵਿੱਚ ਲੈ ਕੇ ਵੀ ਜਾਵਾਂਗੇ ਔਰ ਅਦਾਲਤ ਦੇ ਵਿੱਚ ਇਹ ਚੀਜ਼ਾਂ ਦਾ ਇਨਸਾਫ ਵੀ ਹੋਏਗਾ।
ਧੰਨਵਾਦ।
ਕਲੇਰ ਸਾਹਿਬ, ਆਮ ਆਦਮੀ ਪਾਰਟੀ Akali Dal ਦੇ ਵਰਕਰਾਂ ਨੂੰ ਹੀ ਕਿਉਂ ਨਿਸ਼ਾਨਾ ਬਣਾ ਰਹੀ?
ਕਿਉਂਕਿ ਅੱਜ ਆਮ ਆਦਮੀ ਪਾਰਟੀ ਇਹ ਮਹਿਸੂਸ ਕਰਦੀ ਹੈ ਕਿ ਪੰਜਾਬ Shiromani Akali Dal ਦੇ ਨਾਲ ਖੜਾ ਹੈ, ਪੰਜਾਬ Shiromani Akali Dal ਦੀ ਅਗਵਾਈ ਚਾਹੁੰਦਾ 2027 ਚ, ਕਿਉਂਕਿ ਸੂਬੇ ਦਾ ਇਹਨਾਂ ਨੇ ਬਿਲਕੁਲ ਸੂਬੇ ਨੂੰ ਇੱਕ ਕਾਲੇ ਖੂਹ ਚ ਧਕੇਲ ਦਿੱਤਾ। ਔਰ ਕਾਂਗਰਸ ਤੇ ਆਪ ਤਾਂ ਇੱਕੋ ਸਿੱਕੇ ਦੇ ਦੋ ਪਹਿਲੂ ਨੇ, ਇੰਡੀਆ ਅਲਾਇੰਸ ਦੇ ਹਿੱਸੇਦਾਰ ਨੇ, ਆਪਸ 'ਚ ਮਿਲ ਕੇ ਖੇਡਦੇ ਨੇ। ਜਿਹੜੀ ਖੇਡ ਨੰਗੀ ਹੋਈ ਜਿਸ ਤਰੀਕੇ ਤਰਨ ਤਾਰਨ ਦੇ ਵਿੱਚ ਕਾਂਗਰਸ ਨੇ ਆਪ ਦੀ ਮਦਦ ਕੀਤੀ ਹੈ, ਸੋ ਹੁਣ ਇਹਨਾਂ ਨੂੰ ਸਮਝ ਆ ਗਈ ਹੈ ਕਿ Akali Dal ਹੀ 2027 ਚ ਲੋਕਾਂ ਦੀ ਪਹਿਲੀ ਪਸੰਦ ਹੈ, ਜਿਹਦੇ ਕਰਕੇ ਸਾਰਾ ਕੁਝ ਕੀਤਾ ਜਾ ਰਿਹਾ। ਪਰ ਮੈਂ ਹੁਣ ਤੁਹਾਡੇ ਤੋਂ ਮਾਫੀ ਚਾਹੂੰ ਕਿਉਂਕਿ ਮੈਨੂੰ ਜਾਣਾ ਪੈਣਾ, ਮੈਂ ਉੱਥੇ ਪਹੁੰਚਣਾ। Thank you so much.
Order copy share ਕਰ ਦਿਓ।
ਮੈਂ ਸ਼ੇਅਰ ਕਰ ਦੂੰਗਾ ਜੀ, ਜਦੋਂ ਹੀ ਅਪਲੋਡ ਹੁੰਦੀ ਹੈ ਮੈਂ ਸ਼ੇਅਰ।
ਕਿਸ ਨੰਬਰ ਤੇ ਸੀ?
ਅੱਜ 134 ਨੰਬਰ ਤੇ ਜਸਟਿਸ ਰਜੇਸ਼ ਭਾਰਦਵਾਜ ਦੇ ਲੱਗਿਆ ਸੀਗਾ ਜੀ, ਮੇਰੇ Arshdeep Singh Kaler versus State of Punjab.